ਤਾਪਾ ਵੀ ਕੱਲ ਨੂੰ ਇਸ ਮੋੜ ਦੇ ਵਿੱਚ ਜਿੰਨੇ ਵੀ ਆਪਾਂ ਸਾਡੀਆਂ ਪੈਣਾ ਮਾਵਾ ਨੌਜਵਾਨ ਜਿੰਨੇ ਵੀ ਫੋਰਮਾਂ ਦੇ ਆਗੂ ਤੇ ਜੇ ਪੂਰੇ ਪਾਰ ਦੇ ਵਿੱਚ ਲੋਕ ਭੁਖੜ ਤਾਲ ਤੇ ਬੈਠ ਰਹੇ ਨੇ ਸਾਡੇ ਆਗੂ ਦੀ ਸਿਹਤ ਜਵਾਬ ਦੇ ਰਹੀ ਹੈ ਫਿਰ ਸਾਨੂੰ ਵੀ ਮੈਨੂੰ ਲੱਗਦਾ ਮੈਂ ਕਿਹਾ ਵੀ ਫੈਸਲਾ ਕਰਨਾ ਕਿ ਕੱਲ ਨੂੰ ਅਸੀਂ ਆਦੇ ਚੁੱਲੇ ਚੱਕ ਨਹੀਂ ਪਾਵਾਂਗੇ ਇਸ ਮੋਰਚੇ ਦੇ ਵਿੱਚ ਅਸੀਂ ਵੀ ਰੋਟੀ ਨਹੀਂ ਖਾਵਾਂਗੇ ਕੱਲ ਨੂੰ ਸਾਰੇ ਮੰਨੂਗਾ ਲਾਜ ਨੂੰ ਬੇਨਤੀ ਆ ਕਿ ਕਿਸੇ ਵੀ ਟਰਾਲੀ ਦੇ ਵਿੱਚ ਕਿਸੇ ਵੀ ਲੰਗਰ ਦੇ ਵਿੱਚ ਸ਼ੋਭਾ ਦਾ ਰਸ ਨਹੀਂ ਮੰਨਣਾ ਚਾਹੀਦਾ ਨਾਲ ਦੀ ਨਾਲ ਜਿਹੜੀ ਬੇਨਤੀ ਪਿੰਡਾਂ ਦੇ ਵਿੱਚੋਂ ਲੰਗਰ ਦੀ ਸੇਵਾ ਹੋ ਰਹੀ ਹੈ ਜਾ ਗੁਰੂ ਘਰਾਂ ਚੋਂ ਆ ਰਹੀ ਐ ਉਹਨਾਂ ਨੂੰ ਵੀ ਅਸੀਂ ਆਥਨੇ ਮੈਸੇਜ ਦੇ ਦੇਣਾ ਕਿ ਕੱਲ ਦਾ ਲੰਗਰ ਖਲੋਰੀ ਮੋਰਚੇ ਦੇ ਵਿੱਚ ਨਹੀਂ ਲੱਗ ਕੇ ਆਉਣਾ ਸਾਡੇ ਫੋਰਮ ਵੱਲੋਂ ਕਿ ਜਿਹੇ ਜੀ ਪ੍ਰਧਾਨ ਦੀ ਸਿਹਤ ਅੱਜ ਸਟੇਜ ਤੇ ਨਹੀਂ ਆਏ ਨਾਤੇ ਨਹੀਂ ਇਧਰ ਗੁਰੂ ਘਰ ਵੀ ਨਹੀਂ ਜਾਇਆ ਗਿਆ ਤਾਂ ਫਿਰ ਸਾਡੇ ਇੱਥੇ ਰੋਟੀ ਝੋਲਾ ਦੇ ਲੰਗਰਾਂ ਦੇ ਵਿੱਚ ਤੜਕੇ ਲੱਗਣ ਮੈਨੂੰ ਵੀ ਲੱਗਦਾ ਕਿ ਸਾਨੂੰ ਤਾਂ ਇਸ ਸਥਿਤੀ ਦੇ ਵਿੱਚੋਂ ਨਾਲ ਦੀ ਨਾਲ ਜਿਹੜੀ ਫੇਰਕੋਟ ਜ਼ਿਲ੍ਹੇ ਦੀ ਮੀਟਿੰਗ ਹੋਈ ਉਹਨਾਂ ਨੇ ਵੀ ਆਪ ਦੀ ਭਾਵਨਾ ਸਾਨੂੰ ਦੱਸੀ ਠੀਕ ਆ ਸਾਡੀ ਸਾਰਿਆਂ ਦੀ ਭਾਵਨਾ ਜੁੜੀ ਹੋਈ ਹੈ ਡੱਲੇਵਾਲ ਸਾਹਿਬ ਨਾਲ ਪਰ ਥੋੜਾ ਜਿਹਾ ਖਿਆਲ ਇਸ ਵੱਲ ਤਾਂ ਹ ਲਗਾਇਓ ਮੰਗਾ ਬਣਾਉਣ ਦੀ ਖਾਤਰ ਗੱਲਾਂ ਆਪਾਂ ਖੁੰਡਾ ਦੇ ਵੀ ਕਰਦੇ ਆ ਸੱਥਾਂ ਦੇ ਵੀ ਕਰਦੇ ਆ ਪਰ ਵੀ ਕੋਈ ਆਗੂ ਮਰਿਆ ਨਹੀਂ ਅਜੋ ਦਿਨ ਆ ਆਪਣੇ ਨੇੜੇ ਅਸੀਂ ਕੋਈ ਠੀਕ ਨਹੀਂ ਬੰਗ ਰਹੇ ਕਿਸੇ ਤੋਂ ਮੰਗਾ ਮੰਨੀਆਂ ਹੋਈਆਂ ਲਾਗੂ ਕਰਵਾਉਣੀਆਂ ਉਹ ਲਾਗੂ ਐਵੇਂ ਨਹੀਂ ਹੋਣੀਆਂ ਆਪਣੇ 500 700 ਬੰਦੇ ਦੀਆਂ ਲੱਤਾਂ ਟੁੱਟਣੀਆਂ ਨੇ ਆ ਜਿਹੜੇ ਅਧਿਕਾਰੀ ਆਏ ਨੇ ਅਧਿਕਾਰੀ ਇਹਨਾਂ ਹਾਲਚਾਲੀ ਪੁੱਛਣਾ ਏ ਇਹ ਪੁੱਛਣਾ ਏ ਭਾਫੜਾ ਏ ਨੇ ਤੇ ਗੱਲੇਵਾਲ ਦੀ ਸਿਹਤ ਕਿੰਨੇ ਦਿਨ ਹੋਰ ਚੱਲੂਗੀ ਕਿੱਧਰ ਵੀ ਆਵਾਂਗੇ ਭਰਾਵੋ ਇਹ ਗੱਲ ਤੋਂ ਮੋੜਦੀ ਸਰਕਾਰ ਮਨਾ ਲਾਂਗੇ ਬੰਗਾ ਪਾਰਲੀਮੈਂਟ ਵੱਲ ਜਾਣਾ ਸਾਡਾ ਕੋਈ ਪੰਜਾਬ ਸਰਕਾਰ ਨਾਲ ਹਰਿਆਣਾ ਸਰਕਾਰ ਨਾਲ ਕੋਈ ਰੋਲਾ ਨਹੀਂ